ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਸਵਾਗਤ ਹੈ ਆਪਣੇ ਚੈਨਲ Guru Nanak cloth house Maisar khana ਦੇ ਵਿੱਚ ਤੁਹਾਡਾ। ਆਫਰ ਤੇ ਆਫਰ ਤੁਹਾਡੇ ਵਾਸਤੇ ਲੈ ਕੇ ਆਉਂਦੇ ਹਾਂ। ਅੱਜ ਦਾ ਆਪਾਂ ਫਿਰ ਸਟੱਫ ਲੈ ਕੇ ਆਏ, ਜਿਹੜਾ ਆਫਰ ਪ੍ਰਾਈਸ ਵਾਲਾ ਲੈ ਕੇ ਆਏ ਆ। ਅੱਜ ਮੈਂ ਤੁਹਾਡੇ ਵਾਸਤੇ ਵਰਕ ਵਾਲੇ ਸੂਟ ਲੈ ਕੇ ਆਈ ਹਾਂ। ਸਿਰਫ ਰੇਂਜ ਰਹੂਗੀ 550 ਰੁਪਿਆ। ਇਹ ਸੂਟ ਜਿਹੜੇ ਹੈਗੇ ਨੇ 700 800 ਵਾਲੇ ਨੇ, ਸਾਡੇ ਕੋਲੇ ਸਿੰਗਲ ਸਿੰਗਲ ਸੂਟ ਨੇ। ਥ੍ਰੈਡ ਵਰਕ ਦੇ ਨਾਲ ਆਲ ਓਵਰ ਸਟੱਫ ਫਿਓਨਾ ਦਾ, ਫਿਓਨਾ ਦੇ ਕੱਪੜੇ ਦੇ ਉੱਤੇ ਵਰਕ ਦੇਵਾਂਗੇ ਤੁਹਾਨੂੰ ਤੇ ਬਹੁਤ ਹੀ ਸੋਹਣਾ ਆਪਾਂ ਤੁਸੀਂ ਸਫਾਈ ਦੇ ਨਾਲ ਚੈੱਕ ਕਰ ਸਕਦੇ ਹੋ। ਕੱਲੇ ਘੇਰ ਦੇ ਉੱਤੇ ਵਰਕ ਹੈ, ਆਲ ਓਵਰ 5 ਮੀਟਰ ਕੱਪੜਾ ਦੇਵਾਂਗੇ ਤੁਹਾਨੂੰ ਤੇ ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ। ਆਹ ਲਿਆ ਮੈਂ, ਤੁਸੀਂ ਜ਼ੂਮ ਤੇ ਦੇਖ ਸਕਦੇ ਹੋ, ਦੁਪੱਟਾ ਮੈਂ ਲੈ ਕੇ ਤੁਹਾਨੂੰ ਦਿਖਾਇਆ, ਖੁੱਲੇ ਸਾਈਜ਼ ਦਾ ਦੁਪੱਟਾ ਨਾਲ। ਸਿਰਫ ਰੇਂਜ ਹੈ 550 ਰੁਪਏ, ਆਲ ਇੰਡੀਆ ਜਿਹੜੀ ਸ਼ਿਪਿੰਗ ਤੁਹਾਨੂੰ ਫ੍ਰੀ ਦੇਵਾਂਗੇ। ਇਹਦੇ ਵਿੱਚ ਤੁਸੀਂ ਕਲਰ ਜਿਹੜੇ ਸਾਡੇ ਕੋਲੇ ਹੈਗੇ ਆ ਚੈੱਕ ਕਰ ਸਕਦੇ ਹੋ। ਪਹਿਲਾ ਕਲਰ ਪੀਲਾ ਸੀ, ਉਸ ਤੋਂ ਬਾਅਦ ਆਪਣੇ ਕੋਲੇ ਜਾਮਨੀ ਕਲਰ ਆਇਆ ਤੇ ਮੈਂ ਤੁਹਾਨੂੰ ਸਾਰੇ ਸੂਟ ਖੋਲ ਕੇ ਦਿਖਾਉਂਗੀ ਕਿਉਂਕਿ ਵਰਕ ਦਾ ਵੀ ਤੁਹਾਨੂੰ ਪਤਾ ਲੱਗ ਜੂ। ਸਾਡੇ ਕੋਲੇ ਸਿੰਗਲ ਸਿੰਗਲ ਸੂਟ ਨੇ। ਇਹ ਵਾਲਾ ਔਰੇਂਜ ਕਲਰ ਨਾਲ ਬਹੁਤ ਹੀ ਸੋਹਣਾ ਥ੍ਰੈਡ ਵਰਕ ਦੇ ਨਾਲ ਤੇ ਜਰੀ ਵਰਕ ਨਾਲ ਕੰਮ ਕੀਤਾ ਹੋਇਆ। ਸਾਰਾ ਸਟੱਫ ਜਿਹੜਾ ਆਪਾਂ ਤੁਹਾਨੂੰ ਦੇਵਾਂਗੇ 5 ਮੀਟਰ ਤੇ ਆਪਾਂ ਸਿਰਫ ਰੇਂਜ ਦੇਵਾਂਗੇ 550 ਰੁਪਿਆ, ਆਲ ਇੰਡੀਆ ਸ਼ਿਪਿੰਗ ਫ੍ਰੀ ਦੇਵਾਂਗੇ। ਆਹ ਵਾਲਾ ਇਹਦੇ ਨਾਲ ਦੁਪੱਟਾ ਆਊਗਾ। ਇਸ ਤੋਂ ਬਾਅਦ ਮੈਂ ਤੁਹਾਨੂੰ ਪੈਰਟ ਕਲਰ ਦਾ ਸੂਟ ਦਿਖਾਉਣੀ ਆ ਖੋਲ ਕੇ। ਇਹਦਾ ਵੀ ਤੁਸੀਂ ਕਲੋਜ਼ ਤੇ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਸੂਟ ਹੈ ਤੇ ਨਾਲ ਆਪਾਂ ਦੁਪੱਟਾ ਦੇਵਾਂਗੇ ਤੁਹਾਨੂੰ ਪੈਰਟ ਕਲਰ ਦਾ। ਆਹ ਲਓ ਜੀ, ਸਾਰਿਆਂ ਦੇ ਨਾਲ ਦੁਪੱਟਿਆਂ ਤੇ ਵਰਕ ਹੋਊਗਾ। ਰੇਂਜ ਸਿਰਫ ਰਹੂਗੀ 550 ਰੁਪਿਆ, ਆਲ ਇੰਡੀਆ ਸ਼ਿਪਿੰਗ ਜਿਹੜੀ ਫ੍ਰੀ ਰਹੂਗੀ। ਇਸ ਤੋਂ ਬਾਅਦ ਆਪਣੇ ਕੋਲੇ ਵਰਕ ਵਾਲਾ ਆਹ ਵਾਲਾ ਡਿਜ਼ਾਈਨ ਆ ਗਿਆ ਵਾਈਨ ਕਲਰ ਦੇ ਵਿੱਚ। ਇਹ ਵੀ ਕਲਰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਹੈ। ਸਾਰਾ ਸਟੱਫ ਆਲ ਓਵਰ ਦੇ ਵਿੱਚ ਦੇਵਾਂਗੇ 5 ਮੀਟਰ ਤੇ ਸਾਰਿਆਂ ਨਾਲ ਦੁਪੱਟੇ ਵੀ ਬਹੁਤ ਸੋਹਣੇ ਹੋਣਗੇ। ਆਹ ਲਓ ਜੀ, ਇਹਦੇ ਨਾਲ ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ, ਜਾਲ ਵਾਲਾ ਦੁਪੱਟਾ ਹੈ ਤੇ ਸਾਈਜ਼ ਦੁਪੱਟਿਆਂ ਦੇ ਤੁਹਾਡੇ ਸਾਹਮਣੇ ਬਹੁਤ ਸੋਹਣੇ ਸਾਈਜ਼ ਹੈ। ਆਹ ਲਓ ਜੀ, ਜਿਹੜਾ ਦੂਸਰਾ ਕਲਰ ਆ ਗਿਆ ਆਪਾਂ ਫਰੋਜੀ ਦੇਵਾਂਗੇ ਤੇ ਵਰਕ ਆਪਾਂ ਬਹੁਤ ਹੀ ਸੋਹਣਾ ਦੇਵਾਂਗੇ। ਸਾਰਾ ਕੱਪੜਾ ਤੁਹਾਨੂੰ ਦੇਵਾਂਗੇ ਆਲ ਓਵਰ 5 ਮੀਟਰ ਤੇ ਖੁੱਲੇ ਸਾਈਜ਼ ਦਾ ਦੁਪੱਟਾ ਦੇਵਾਂਗੇ। ਤੁਸੀਂ ਦੁਪੱਟਿਆਂ ਦੀ ਵਰਕ ਬਹੁਤ ਸੋਹਣਾ ਜਾਲ ਦੁਪੱਟੇ ਦੇ ਉੱਤੇ। ਤੇ ਆਹ ਲਓ ਜੀ, ਸਿਰਫ ਰੇਂਜ ਦੇਵਾਂਗੇ ਆਪਾਂ ਤੁਹਾਨੂੰ 550 ਰੁਪਿਆ, 550 ਦੇ ਵਿੱਚ ਆਪਾਂ ਆਲ ਇੰਡੀਆ ਸ਼ਿਪਿੰਗ ਜਿਹੜੀ ਫ੍ਰੀ ਦੇਵਾਂਗੇ। ਆਹ ਲਓ ਜੀ, ਇਹ ਵੀ ਆਪਣੇ ਕੋਲੇ ਆ ਗਿਆ ਗਲੇ ਦੇ ਵਰਕ ਵਾਲਾ, ਬਹੁਤ ਹੀ ਸੋਹਣਾ ਗਲੇ ਤੇ ਵਰਕ ਹੈ ਤੇ ਥੱਲੇ ਵੀ ਬਹੁਤ ਫਿਨਿਸ਼ਿੰਗ ਦੇ ਨਾਲ ਵਰਕ ਕੀਤਾ ਹੋਇਆ। ਗਾਜਰੀ ਰੰਗ ਦਾ ਸੂਟ ਹੈ ਤੇ ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ, ਜਾਲ ਵਾਲਾ ਦੁਪੱਟਾ ਬਹੁਤ ਸੋਹਣਾ, ਦੁਪੱਟੇ ਦੇ ਜਿਹੜੇ ਆਪਣੇ ਵਿਚਾਲੇ ਬੂਟੀ ਪਾਈ ਹੋਈ ਹੈ। ਆਹ ਲਓ ਜੀ, ਵਰਕ ਦੁਪੱਟੇ ਦਾ ਬਹੁਤ ਸੋਹਣਾ। ਇਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਗ੍ਰੀਨ ਲੈਮਨ ਕਲਰ। ਲੈਮਨ ਕਲਰ ਦੇ ਨਾਲ ਨਿੱਕੀ ਨਿੱਕੀ ਬੂਟੀ ਪਾ ਕੇ ਗਲੇ ਦੇ ਉੱਤੇ ਬਹੁਤ ਹੀ ਸੋਹਣਾ ਕੰਮ ਕੀਤਾ ਹੋਇਆ ਹੈ। ਤੇ ਆਹ ਲਓ ਜੀ, ਘੇਰ ਦੇ ਉੱਤੇ ਵੀ ਬਹੁਤ ਸੋਹਣਾ ਕੰਮ ਹੈ। ਇਸ ਤੋਂ ਬਾਅਦ ਆਪਾਂ ਇਹਦਾ ਦੁਪੱਟਾ ਤੁਹਾਨੂੰ ਦਿਖਾਉਣੇ ਆ, ਖੁੱਲੇ ਸਾਈਜ਼ ਦਾ ਦੁਪੱਟਾ ਨਾਲ। ਸਿਰਫ ਰੇਂਜ ਰਹੂਗੀ 550 ਰੁਪਿਆ, ਆਲ ਇੰਡੀਆ ਜਿਹੜੀ ਸ਼ਿਪਿੰਗ ਹੈਗੀ ਆਪਾਂ ਫ੍ਰੀ ਦੇਵਾਂਗੇ। ਲਾਸਟ ਵਾਲਾ ਕਲਰ ਆਪਣੇ ਕੋਲੇ ਰਹਿ ਗਿਆ ਨੇਵੀ ਕਲਰ। ਸਾਰਾ ਸਟੱਫ ਆਪਾਂ ਆਲ ਓਵਰ ਦੇ ਵਿੱਚ ਦੇਵਾਂਗੇ। ਆਹ ਲਓ ਜੀ, ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਥ੍ਰੈਡ ਵਰਕ ਹੈ, ਕਾਟਨ ਦਾ ਸੂਟ ਹੈ ਤੇ ਇਹਦੇ ਨਾਲ ਦੁਪੱਟਾ ਆਪਾਂ ਤੁਹਾਨੂੰ ਦੇਵਾਂਗੇ ਬੂਟੀ ਵਾਲਾ। ਆਹ ਲਓ ਜੀ, ਦੁਪੱਟਾ ਵੀ ਬਹੁਤ ਸੋਹਣਾ ਹੈ।